ਕੀ ਗੱਲ ਹੋਈ?
ਉਹ ਯਾਰ ਕੁਛ ਨਹੀਂ ਹੋਇਆ, ਫੈਕਟਰੀ ਦਾ ਮਾਲਕ ਸੀਗਾ ਇਹ ਕੋਈ, ਹਨਾ, ਉਹਨੇ ਉਹਦੇ ਫੈਕਟਰੀ 'ਚ ਮੈਂ ਕੰਮ ਕਰਦਾ ਸੀਗਾ, ਇਹਨੇ ਨਜਾਇਜ਼ ਧੱਕੇ ਨਾਲ ਫੜਿਆ, ਕੁੱਟਿਆ, ਮਾਰਿਆ, ਸੱਟਾਂ ਮਾਰੀਆਂ ਮੇਰੇ। ਪਤਾ ਹੀ ਨਹੀਂ, ਇਹਨੂੰ ਪੁੱਛੋ ਕਾਹਦੇ ਲਈ ਫੜਿਆ, ਪੁੱਛ ਲਓ।
ਬਈ ਆਈਓ ਨੂੰ ਪਤਾ।
ਉਹ ਯਾਰ ਜਾਣ ਕੇ ਝੂਠ ਬੋਲਦੇ ਨੇ ਇਹਨਾਂ ਨੇ ਇੰਨਾ। ਦਾਰੂ ਨਹੀਂ ਪੀ ਕੇ, ਸਿੱਧੀ ਗੱਲ ਕਰ ਸਾਡੇ ਤੇ ਮੈਂ ਕਿਤੇ ਭੱਜਣ ਨਹੀਂ ਲੱਗਿਆ। ਏਦਾਂ ਏਦਾਂ ਨਹੀਂ, ਏਦਾਂ ਨਹੀਂ, ਏਦਾਂ ਮੈਂ ਜਾਣਾ ਨਹੀਂ, ਜਾਣਾ ਨਹੀਂ। ਕਿਹੜਾ ਚੱਕਰ 'ਚ? ਕਿਹੜੇ ਚੱਕਰ 'ਚ? ਕਾਹਦੇ ਲਈ ਇੱਧਰ ਆ? ਕਾਹਦੇ ਲਈ? ਕਾਹਦੇ ਲਈ? ਇਹ ਭੈਣ ਇਹ ਕਹਿੰਦਾ ਮੈਂ ASI ਆ, ਇੱਥੇ ਆ ਕੇ ਪਤਾ ਲੱਗਿਆ ਹੌਲਦਾਰ ਆ ਇਹ। ਮੇਰਾ ਨਾਮ ਹਰਪ੍ਰੀਤ ਸਿੰਘ।
ਤੁਹਾਨੂੰ ਕਿਹੜੇ ਕੇਸ ਫੜਿਆ ਉਹਨਾਂ ਨੇ?
ਪਤਾ ਹੀ ਨਹੀਂ।
ਕਿੱਥੇ ਕੰਮ ਕਰਦੇ ਹੋ, ਕਿੱਥੇ ਰਹਿੰਦੇ?
ਮੈਂ ਫੈਕਟਰੀ ਗਿਆਸਪੁਰ ਇੱਥੇ ਰਹਿਣਾ, ਸ਼ਿਮਲਾਪੁਰੀ। ਉੱਥੋਂ ਇਹਨਾਂ ਨੇ ਘਰੇ ਜਾ ਕੇ ਚੱਕਿਆ ਇਹਨਾਂ ਨੇ ਨਜਾਇਜ਼ ਹੀ। ਕਹਿੰਦੇ ਗਾਲੀ ਗਲੋਚ ਕੀਤੀ, ਗਾਲੀ ਗਲੋਚ ਕੀਤੀ। ਇਹਦਾ ਕੋਈ ਕ੍ਰਿਮੀਨਲ ਥੋੜੀ ਆ ਮੈਂ।
ਕਿਹਦੇ ਨਾਲ ਗਾਲੀ ਗਲੋਚ ਕੀਤੀ?
ਹਾਂ, ਕਹਿੰਦੇ ਫੈਕਟਰੀ ਦੇ ਮਾਲਕ ਨਾਲ। ਫੈਕਟਰੀ ਦਾ ਮਾਲਕ ਆਇਆ, ਨਾਲ ਇਹ ਆਇਆ, ਇਹਨਾਂ ਨੇ ਮੈਨੂੰ ਗੱਡੀ 'ਚ ਕੁੱਟਿਆ ਪਹਿਲਾਂ ਬਥੇਰਾ। ਪਿਸਟਲ ਦਿਖਾਇਆ ਮੈਨੂੰ, ਇੱਕ ਮਿੰਟ।
ਹਾਂਜੀ।
ਪਿਸਟਲ ਦਿਖਾਇਆ ਇਹਨੇ, ਕਹਿੰਦਾ ਤੇਰੀ ਗੋਲੀ ਦੂੰ ਤੇਰੀ ਜੇ ਬੋਲਿਆ।
ਕੌਣ ਕਹਿੰਦਾ ਜੀ?
ਇਹ ਕਹਿੰਦਾ।
ਅੱਛਾ, ਇਹ ਮੁਲਾਜ਼ਮ ਕਹਿੰਦਾ।
ਹਾਂ, ਕਹਿੰਦਾ ਗੋਲੀਆਂ ਵਾੜੂੰ। ਮੈਂ ਕਿਹਾ ਠੀਕ ਆ। ਹਾਂ, ਮੈਂ ਚੁੱਪ ਕਰਕੇ ਬਹਿ ਗਿਆ।
ਹਾਂਜੀ ਹਾਂਜੀ, ਬੋਲੋ।
ਸਰ, ਇਹਦੇ 'ਚ ਸਰ ਉਹ ਗਲਤ ਬੋਲਿਆ ਤੇ ਸਰ, ਇਹਦੇ ਖਿਲਾਫ ਇੱਕ ਦਰਖਾਸਤ ਸੀ।
ਕੋਈ ਨਹੀਂ, ਤੁਸੀਂ ਬੋਲੋ ਜੀ। ਕੀ ਨਾਮ ਹੈ ਤੁਹਾਡਾ, ਕਿਹੜੀ ਚੌਂਕੀ ਤੋਂ?
ਮੈਂ ਹੌਲਦਾਰ ਦੀਪਕ ਆ, ਚੌਂਕੀ ਗਿਆਸਪੁਰਾ ਤੋਂ ਬੁਲਸ਼ੀ ਸਰ। ਸਰ, ਇਹਦੇ ਖਿਲਾਫ ਇੱਕ ਦਰਖਾਸਤ ਆਈ ਸੀ ਬਲੇਜਰ ਸਾਹਿਬ ਦੇ ਵੱਲੋਂ। ਇਹਨੂੰ ਫੋਨ ਕਰਕੇ ਬੁਲਾਇਆ ਗਿਆ ਸੀ ਕਿ ਚੌਂਕੀ ਆ ਕੇ ਆਦਾ ਪਿਆਲ ਦੇ, ਬਟ ਇਹਨੇ ਸਰ ਫੋਨ ਤੇ ਕਹਿੰਦਾ ਮੈਂ ਕੱਲ ਨੂੰ ਜਾਂ ਪਰਸੋਂ ਆਊਗਾ। ਮੈਂ ਕਿਹਾ ਠੀਕ ਹੈ ਸਰ। ਅੱਜ ਫਿਰ ਇਹਨੂੰ ਫੋਨ ਕਰਕੇ ਕਿਹਾ ਗਿਆ ਸਰ, ਪਰ ਹਲੇ ਮੈਨੂੰ ਖੁਦ ਨੂੰ ਮੇਰੇ ਆਦੀ ਮਾਂ ਭੈਣ ਦੀ ਗਾਲਾਂ ਕੱਢੀ ਹੈ ਸਰ ਫੋਨ ਤੇ।
ਤੁਹਾਡੇ ਕੋਲ ਰਿਕਾਰਡਿੰਗ ਹੈਗੀ ਕੋਈ ਉਸ ਚੀਜ਼ ਦੀ ਜੀ?
ਸਰ, ਆਈਫੋਨ 'ਚ ਸੌਰੀ ਰਿਕਾਰਡਿੰਗ ਨਹੀਂ ਹੁੰਦੀ।
ਤੇ ਸਰ, ਇਸ ਨੌਜਵਾਨ ਦਾ ਕਹਿਣਾ ਮੇਰੇ ਪਿਸਟਲ ਵੀ ਤਾਣੀ ਗਈ ਹੈ, ਓਨਰ ਦੇ ਨਾਲ, ਫੈਕਟਰੀ ਦੇ ਓਨਰ ਦੇ ਨਾਲ ਰਲ ਕੇ ਕੁੱਟਮਾਰ ਕੀਤੀ ਗਈ।
ਆਈਓ ਕੌਣ ਨੇ?
ਸਰ, ਸਾਡੀ ਚੌਂਕੀ ਦੇ ਵਿੱਚ ਆਲਰੇਡੀ ਪਿਸਟਲ ਹੈ ਹੀ ਨਹੀਂ ਸਰ।
ਓਕੇ, ਆਈਓ ਕੌਣ ਨੇ ਜੀ ਇਸ ਕੇਸ ਦੇ?
ਉਹ ਆਪਣੇ ਹੌਲਦਾਰ ਬੇਅੰਤੀ ਜੀ।
ਤੇ ਉਹ ਨਹੀਂ ਆਏ ਮੌਕੇ ਦੇ ਉੱਤੇ? ਆਈਓ ਕੋਈ ਹੈ ਨਹੀਂ?
ਸਰ, ਉੱਥੇ ਹੀ
ਮੁੰਸ਼ੀ ਹੋ ਕੇ ਸਿਵਲ ਦੇ ਵਿੱਚ ਆ ਰਹੇ ਹੋ ਜੀ ਵਿਦਆਊਟ ਯੂਨੀਫਾਰਮ।
ਸਰ, ਚੌਂਕੀ ਦੇ ਵਿੱਚ ਸਰ ਸਟਾਫ ਘੱਟ ਹੋਣ ਕਰਕੇ ਉਹਨਾਂ ਨੂੰ ਚੌਂਕੀ 'ਚ ਬਿਠਾਇਆ ਗਿਆ। ਆਲਰੇਡੀ ਕੋਈ ਹੋਰ ਕੇਸ ਦੇ ਵਿੱਚ ਵਿਗਲ ਸੀ, ਤਾਂ ਮੈਂ ਖੁਦ ਆਇਆ ਸਰ।
ਨੌਜਵਾਨ ਨੂੰ ਲਿਆਂਦਾ ਗਿਆ, ਕਾਰਨ ਕੀ ਹੈ ਜੀ?
ਸਰ, ਇਹਨੇ ਗਾਲੀ ਗਲੋਚ ਕੀਤੀ ਸੀ, ਉੱਪਰੋਂ ਇਹਨੇ ਸ਼ਰਾਬ ਪੀਤੀ ਹੋਈ ਸੀ। ਇਹਨੂੰ ਘਰੇ ਜਾ ਕੇ ਬੁਲਾਇਆ ਗਿਆ ਕਿ ਚੌਂਕੀ ਆ ਕੇ ਬਿਆਨ ਦੇ ਕੇ, ਬਟ ਉੱਥੇ ਹੀ ਮੁਲਾਜ਼ਮਾਂ ਦੇ ਨਾਲ ਹੱਥਾਪਾਈ ਕੀਤੀ ਸਰ।
ਇਹਦਾ ਨਾਮ ਕੀ, ਰਹਿੰਦਾ ਕਿੱਥੇ ਜੀ?
ਇਹ ਹਰਪ੍ਰੀਤ ਸਿੰਘ ਜੀ ਹੈ ਸਰ, ਇਹ ਸਾਹਨੇਵਾਲ ਦਾ ਰਹਿਣ ਵਾਲਾ ਸਰ।
ਤੇ ਜਿਹੜੇ ਕੁੱਟਮਾਰ ਦੇ ਇਲਜ਼ਾਮ ਲੱਗੇ, ਸਹੀ ਨੇ?
ਉਹ ਨਿਸ਼ਾਨ?
ਇਹ ਸਰ ਹੁਣ ਉਹ ਮੈਂ ਗਿਆ ਨਹੀਂ ਸਰ ਨਾਲ, ਮੈਨੂੰ ਇਹਦੇ ਬਾਰੇ ਕੁਝ ਨਹੀਂ ਪਤਾ।
ਸਰ, ਇਹ ਫਿਰ ਜੇ ਕੁੱਟਮਾਰ ਦੇ ਨਿਸ਼ਾਨ ਕਿੱਥੋਂ ਆ ਗਏ ਨੌਜਵਾਨ ਜੇ?
ਸਰ, ਇਹ ਮੈਡੀਕਲ ਇਹ ਸਰ ਡਾਕਟਰ ਸਾਹਿਬ ਹੀ ਦੱਸ ਸਕਦੇ ਸਰ ਮੈਡੀਕਲ ਮੁਤਾਬਿਕ, ਸੌਰੀ।
ਲੈ ਕੇ ਆਏ ਆ ਤੇ ਕੁੱਟਮਾਰ ਦਾ ਕਾਰਨ? ਨਹੀਂ, ਤੁਸੀਂ ਲੈ ਕੇ ਤਾਂ ਤੁਸੀਂ ਆਏ ਨਾ, ਕੁੱਟਮਾਰ ਦੇ ਨਿਸ਼ਾਨ ਕਿਵੇਂ ਆ ਗਏ ਨੌਜਵਾਨ ਦੇ?
ਇਹ ਸਰ ਉੱਥੇ ਮੌਕੇ ਤੇ ਜਿਹੜਾ ਹੱਥਾਪਾਈ ਹੋਈ ਮੁਲਾਜ਼ਮ ਨੇ, ਉੱਥੇ ਡਿੱਗਿਆ ਸਰ, ਇਹ ਸ਼ਰਾਬ ਦੇ ਨਸ਼ੇ 'ਚ ਤਾਂ ਉਹਦਾ ਮੈਡੀਕਲ ਕਰਾਇਆ ਗਿਆ ਸੀ ਸ਼ਰਾਬ ਦੇ ਵਿੱਚ।
ਮੁਲਾਜ਼ਮਾਂ ਦੇ ਹੱਥਾਪਾਈ?
ਇਹ ਹੱਥੋਂ ਬੱਕੀ ਵਾਲਾ ਜਿਹੜੀ ਕੁੱਟਮਾਰ ਆ, ਉਹ ਤਾਂ ਲੱਗਦੀ?
ਨਹੀਂ ਸਰ।
ਹਾਂ।
ਇਹ ਡਿੱਗਿਆ ਸਰ ਉੱਥੇ ਹੀ ਨਸ਼ੇ ਦੇ ਵਿੱਚ ਹੈ ਸਰ।
ਡਿੱਗਣ ਦੇ ਨਾਲ ਪੂਰੇ ਬੋਡੀ ਦੇ ਉੱਤੇ ਜਿਹੜੇ ਨਿਸ਼ਾਨ?
ਜੀ ਸਰ, ਜੀ ਸਰ।
ਅੱਛਾ ਜੀ।
ਜੀ ਸਰ।
ਨਹੀਂ, ਤੁਸੀਂ ਕਹਿ ਰਹੇ ਵੀ ਤੁਹਾਡੇ ਨਾਲ ਗਾਲੀ ਗਲੋਚ ਕੀਤੀ, ਤੁਸੀਂ ਲੈਣ ਗਏ, ਫਿਰ ਤੁਸੀਂ ਕਹਿੰਦੇ ਮੈਂ
ਨਹੀਂ, ਮੈਂ ਨਹੀਂ ਲੈਣ ਗਿਆ ਸਰ, ਮੈਂ ਮੁਲਾਜ਼ਮ ਭੇਜੇ ਸਰ।
ਲੈਣ ਕੌਣ, ਕਿੰਨੇ ਕੌਣ ਕੌਣ?
ਆਪਣੇ ਮੁਲਾਜ਼ਮ ਬਿੰਟੂ ਸਿੰਘ ਜੀ ਗਏ ਸੀ ਸਰ।
ਤੇ ਉਹ ਕਿੱਥੇ ਨੇ ਜੀ? ਉਹ ਕਿਉਂ ਨਹੀਂ ਆਏ ਮੈਡੀਕਲ?
ਉਹ ਨਾਲ ਹੀ ਸਰ ਉਹ।
ਅੱਛਾ, ਸਿੰਘ ਇੱਕੋ ਮੁਲਾਜ਼ਮ ਗਿਆ ਸੀ ਲੈਣ?
ਨਹੀਂ, ਨਾਲ ਸਰ ਉਹਨਾਂ ਜਿਹੜਾ ਮਦਈ ਸੀ।
ਮਦਈ ਨਾਲ।
ਮਤਲਬ ਇੱਕ ਮੁਲਾਜ਼ਮ ਤੇ ਇੱਕ ਮਦਈ।
ਮਦਈ ਦੇ ਗੱਡੀ ਦੇ ਨਾਲ ਗਏ ਸੀ ਸਰ, ਦੋ ਮੁੰਡੇ।
ਅੱਛਾ, ਜਿਹੜਾ ਇਹਨਾਂ ਨੇ ਕਹਿਣਾ ਕਿ ਜਿਹੜਾ ਓਨਰ ਦੇ ਨਾਲ ਰਲ ਕੇ ਤੁਸੀਂ 10,000 ਰੁਪਏ ਲਿਆ, ਉਹ ਨੌਜਵਾਨ ਦੇ ਵੱਲੋਂ ਦੋਸ਼ ਲਾਏ
ਨਹੀਂ ਸਰ, ਐਦਾਂ ਗਲਤ, ਐਦਾਂ ਦੀ ਕੋਈ ਗੱਲਬਾਤ ਨਹੀਂ ਸਰ। ਜੀ ਸਰ।
ਤੇ ਹੁਣ ਕੀ ਕਾਰਵਾਈ ਕੀਤੀ ਜਾਏਗੀ?
ਆਗਾ ਜਾ ਕੇ ਸਰ ਆਈਓ ਜੋ ਕਾਰਵਾਈ ਕਰੇਗਾ, ਬੰਦੀ ਕਾਰਵਾਈ ਕਰੇਗਾ ਸਰ।
ਤੁਹਾਨੂੰ ਲੱਗਦਾ ਕਿ ਨੌਜਵਾਨ ਨੇ ਚਲੋ ਗਾਲੀ ਗਲੋਚ ਕਰ ਲਈ ਤੇ ਇਸ ਤਰੀਕੇ ਨਾਲ ਟੌਰਚਰ ਕਰਨਾ ਕਿਤੇ ਨਾ ਕਿਤੇ?
ਸਰ, ਇਹ ਮੈਂ ਨਹੀਂ ਕੀਤਾ, ਨਾ ਹੀ ਮੈਨੂੰ ਪਤਾ ਸਰ, ਇਹ ਆਈਓ ਦੱਸ ਸਕਦਾ ਇਹਦੇ ਬਾਰੇ।
ਸੱਟਾਂ ਲੱਗ ਰਹੀਆਂ ਨੇ ਇੰਨਾ ਜ਼ਿਆਦਾ ਦੇ ਡਰਿੰਕ ਵੀ ਕੀਤੀ ਹੋਈ ਉਹਨੇ, ਡਰਿੰਕ ਕੀਤੀ ਹੋਈ।
ਸਰ, ਇਹਦੇ ਬਾਰੇ ਆਈਓ ਹੀ ਦੱਸ।
ਲੈ ਕੇ ਆ ਗਿਆ ਜੀ।
ਤੇ ਉੱਤੇ ਜਿਹੜੇ ਐਲੀਗੇਸ਼ਨ ਹੈ ਨੌਜਵਾਨ ਦੇ ਵੱਲੋਂ ਲਾਏ ਗਏ, ਕੀ ਕਹਿਣਾ ਚਾਹੋਗੇ?
ਉਹ ਬਾਜੀ, ਡਰਿੰਕ ਕੀਤੀ ਹੈ ਨਾ, ਦੇਖ ਲਓ ਬਾਜੀ।
ਭਾਜੀ, ਡਰਿੰਕ ਨਹੀਂ ਕੀਤੀ।
ਇੱਕ ਮਿੰਟ, ਨੌਜਵਾਨ ਦਾ ਕਹਿਣਾ
ਬਾਜੀ, ਡਰਿੰਕ ਕੀਤੀ ਹੈ ਗੱਲ ਮੈਂ ਆਈ।
ਗੱਡੀ 'ਚ ਕੁੱਟਮਾਰ ਕੀਤੀ ਹੈ?
ਕਿਸੇ ਨੇ ਨੂੰ ਹੱਥ ਨਹੀਂ ਲਾਇਆ ਕਿਸੇ।
ਭਾਜੀ, ਇਹ
ਉਹ ਨਿਸ਼ਾਨ ਬਾਜੀ, ਬਾਜੀ ਦਾਰੂ ਪੀਤੀ ਹੈ ਨਾ, ਦੇਖ ਲਓ, ਦਾਰੂ ਪੀਤੀ ਹੈ।
ਨੌਜਵਾਨ ਦੇ।
ਕੋਈ ਝੂਠ ਭਾਜੀ।
ਡਰਿੰਕ ਕੀਤੀ ਹੈ ਡਾਕਟਰ ਸਾਹਿਬ ਨੂੰ।
ਕਹਿਣਾ ਕੁੱਟਮਾਰ
ਉਹ ਗਲਤ ਗੱਲ ਹੈ ਕਿ ਬਾਜੀ, ਇਹ ਦਾਰੂ ਪੀਤੀ ਹੈ।
ਕੋਈ ਗੱਲ ਨਹੀਂ ਭਾਜੀ, ਆਪਣਾ ਮੈਨੂੰ ਇਨਸਾਫ ਦਿਵਾਇਓ ਬਸ।
ਕਾਰਨ ਦੇ ਲੈ ਕੇ ਜੀ?
ਬਾਜੀ।
ਦੱਸੋ ਕਿਹੜੇ
ਆਈਓ ਸਾਹਿਬ ਨੂੰ ਪਤਾ ਹੀ ਹੈ।
ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਮੁਲਾਜ਼ਮ ਗਿਆਸਪੁਰਾ ਚੌਂਕੀ ਦੇ ਇੱਥੇ ਲੈ ਕੇ ਆਏ ਸੀਗੇ, ਪਰ ਉਹਨਾਂ ਦੇ ਵੱਲੋਂ ਜਿਹੜੇ ਲੱਗੇ ਇਲਜ਼ਾਮ ਨੇ ਬਿਲਕੁਲ ਸਿਰੇ ਤੋਂ ਜਿਹੜੇ ਆ ਨਕਾਰੇ ਜਾ ਰਹੇ ਨੇ। ਪਰ ਇਸ ਨੌਜਵਾਨ ਦੇ ਵੱਲੋਂ ਕਾਫੀ ਜਿਹੜਾ ਹੰਗਾਮਾ ਕੀਤਾ ਗਿਆ। ਇਸ ਨੌਜਵਾਨ ਦਾ ਕਹਿਣਾ ਕਿ ਮੇਰੀ ਫੈਕਟਰੀ ਦੇ ਜਿਹੜੇ ਮਾਲਕ ਦੇ ਨਾਲ ਗੱਲਬਾਤ ਹੋਈ ਸੀ ਤੇ ਇਸ ਤੋਂ ਬਾਅਦ ਜਿਹੜਾ।